ਕਸ਼ਮੀਰ ਦੇ ਵਿੱਚ ਹਮਲਾ ਕੀਤਾ ਗਿਆ ਸਾਡੇ ਭੈਣ ਭਰਾਵਾਂ ਦੇ ਉੱਪਰ, ਪੂਰਾ ਮਸੀਹ ਭਾਈਚਾਰਾ ਕੜੇ ਸ਼ਬਦਾਂ 'ਚ ਇਸ ਚੀਜ਼ ਦੀ ਨਿੰਦਾ ਕਰਦਾ ਔਰ ਇੰਨਾ ਜ਼ਿਆਦਾ ਦਹਿਸ਼ਤ ਇਹ ਲੋਕਾਂ ਨੇ ਫੈਲਾਈ ਵੀ ਉਹਨਾਂ ਨੇ ਕੋਈ ਬੱਚਾ ਨਹੀਂ ਦੇਖਿਆ, ਕੋਈ ਮਹਿਲਾਵਾਂ ਨਹੀਂ ਦੇਖੀਆਂ, ਕੋਈ ਜਵਾਨ ਨਹੀਂ ਦੇਖਿਆ, ਕੋਈ ਬਜ਼ੁਰਗ ਨਹੀਂ ਦੇਖਿਆ। ਔਰ ਉੱਥੇ ਸੁਣਨ ਲਈ ਮਿਲਿਆ ਵੀ ਇੱਕ ਬੱਚੇ ਨੇ ਇਹ ਗੱਲ ਕਹੀ ਵੀ ਤੁਸੀਂ ਮੇਰੇ ਬਾਪ ਨੂੰ ਤੇ ਮਾਰ ਦਿੱਤਾ, ਤੁਸੀਂ ਮੈਨੂੰ ਵੀ ਮਾਰ ਦਿਓ, ਮੇਰੀ ਮਾਂ ਨੂੰ ਵੀ ਮਾਰ ਦਿਓ। ਸੋ ਜਦੋਂ ਇਹ ਗੱਲ ਸੁਣੀ, ਰਾਤ ਨੀਂਦ ਨਹੀਂ ਆਈ। ਔਰ ਅਸੀਂ ਮੰਗ ਕਰਦੇ ਹਾਂ ਆਪਣੇ ਪ੍ਰਧਾਨ ਮੰਤਰੀ ਮੋਦੀ ਜੀ ਕੋ, ਸਾਡੇ ਅਮਿਤ ਸ਼ਾਹ ਜੀ ਕੋ ਵੀ ਉਹ ਸਖਤ ਨੋਟਿਸ ਲੈਣ ਔਰ ਜਿਹੜੇ ਵੀ ਹਮਲਾਵਰ ਨੇ, ਜਿਹੜੇ ਅੱਤਵਾਦੀ ਨੇ, ਉਹਨਾਂ ਨੂੰ ਕਸ਼ਮੀਰ ਦੇ ਵਿੱਚ ਲਾਲ ਚੌਂਕ ਦੇ ਵਿੱਚ ਫਾਂਸੀ ਦੀ ਸਜ਼ਾ ਦੇਣ ਔਰ ਇੱਦਾਂ ਦੀ ਉਹਨਾਂ ਨੂੰ ਸਜ਼ਾ ਦੇਣ ਵੀ ਗਾਂਹ ਤੋਂ ਇੱਦਾਂ ਦਾ ਕੰਮ ਕਰਨ ਤੋਂ ਪਹਿਲਾਂ 10 ਵਾਰੀ ਇਹ ਲੋਕ ਜਿਹੜੇ ਡਰਨ। ਔਰ ਇਹਨਾਂ ਨੇ ਜਿਹੜੀ ਭਾਰਤ ਦੀ ਅਖੰਡਤਾ ਨੂੰ, ਪ੍ਰਭੁਤਾ ਨੂੰ ਢਾਹ ਲਾਈ ਆ, ਪੂਰਾ ਮਸੀਹ ਭਾਈਚਾਰਾ ਇਸ ਚੀਜ਼ ਦਾ ਵਿਰੋਧ ਕਰਦਾ। ਔਰ ਅੱਜ ਅਸੀਂ ਆਪਣੇ ਸਾਰੇ ਪਰਮੇਸ਼ਵਰ ਦੇ ਦਾਸਾਂ ਦੇ ਨਾਲ, ਬਿਸ਼ਪ ਸਾਹਿਬਾਨਾਂ ਦੇ ਨਾਲ, ਸਾਡੇ ਵਿੱਚ ਬਿਸ਼ਪ ਰਾਜ ਗਾਂਧੀ ਜੀ, ਸਾਡੇ ਪ੍ਰਧਾਨ ਹਮੀਦ ਮਸੀਹ ਜੀ ਔਰ ਵੱਖ-ਵੱਖ ਜਥੇਬੰਦੀਆਂ ਤੋਂ ਸਾਡੇ ਭੈਣ ਭਰਾ ਆਏ ਨੇ। ਅਸੀਂ ਕੜੇ ਸ਼ਬਦਾਂ ਨਾਲ ਜਿੱਥੇ ਨਿੰਦਾ ਵੀ ਕਰਦੇ ਹਾਂ ਇਹਨਾਂ ਲੋਕਾਂ ਦੀ, ਦਹਿਸ਼ਤਗਰਦਾਂ ਦੀ, ਔਰ ਉੱਥੇ ਆਪਣੇ ਜਿਹੜੀਆਂ ਵਿਛੜੀਆਂ ਰੂਹਾਂ ਵਾਂ, ਉਹਨਾਂ ਲਈ ਪ੍ਰਾਰਥਨਾ ਕਰਦੇ ਹਾਂ ਵੀ ਪਰਮੇਸ਼ਵਰ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ ਔਰ ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਭਾਣਾ ਬੀਤ ਗਿਆ ਮੰਨਣ ਦਾ ਬਲ ਬਖਸ਼ੇ। ਔਰ ਅਸੀਂ ਪੂਰੇ ਸ਼ਹਿਰ ਦੇ ਲਈ, ਪੂਰੇ ਭਾਰਤ ਦੇਸ਼ ਲਈ ਪ੍ਰਾਰਥਨਾ ਕਰਦੇ ਜਾ ਰਹੇ ਹਾਂ, ਕਿਉਂਕਿ ਇਸ ਘਟਨਾ ਨੂੰ ਦੇਖ ਕੇ ਹਰ ਸਮਾਜ ਦੇ ਲੋਕ ਦੁਖੀ ਹੋਏ ਨੇ, ਹਰ ਭਾਈਚਾਰੇ ਦੇ ਲੋਕ ਦੁਖੀ ਹੋਏ ਨੇ। ਔਰ ਜਿਹਦੇ ਵਿੱਚ ਸਾਡਾ ਉੱਥੇ ਸੁਨੀਲ ਨਥੈਨੀਅਲ ਨਾਮ ਦਾ ਸਾਡਾ ਇੱਕ ਕ੍ਰਿਸਚਨ ਭਰਾ, ਉਹ ਵੀ ਉੱਥੇ ਮਾਰਿਆ ਗਿਆ। ਔਰ ਸਾਨੂੰ ਸਾਰੇ ਲੋਕਾਂ ਦਾ ਦੁੱਖ ਆ ਵੀ ਇੱਦਾਂ ਦੀ ਘਟਨਾ ਨਹੀਂ ਹੋਣੀ ਚਾਹੀਦੀ, ਕਿਉਂਕਿ ਲੋਕ ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਬਾਹਰ ਘੁੰਮਣ ਲਈ ਜਾਂਦੇ ਨੇ ਔਰ ਉੱਥੇ ਉਹਨਾਂ ਦੇ ਉੱਪਰ ਜਦੋਂ ਹਮਲੇ ਹੁੰਦੇ ਨੇ, ਇਹਨੂੰ ਦੇਖ ਕੇ ਇਹ ਜਿਹੜੀ ਘਟਨਾ ਹੋਈ ਆ ਪੁਲਵਾਮਾ ਤੋਂ ਬਾਅਦ, ਇੰਨੀ ਦਹਿਸ਼ਤਗਰਦੀ ਦਾ ਨੰਗਾ ਨਾਚ ਉੱਥੇ ਨਚਾਇਆ ਗਿਆ, ਵੀ ਮੈਂ ਸਮਝਦਾ ਵੀ ਬਹੁਤ ਗਲਤ ਗੱਲ ਆ। ਸਾਡੇ ਪਵਿੱਤਰ ਬਾਈਬਲ ਦੇ ਵਿੱਚ 10 ਹੁਕਮ ਨੇ। 10 ਹੁਕਮਾਂ ਦੇ ਵਿੱਚ ਪਰਮੇਸ਼ਵਰ ਨੇ ਵੀ ਇੱਕ ਲਿਖਿਆ ਵੀ ਤੁਸੀਂ ਕਿਸੇ ਦੀ ਜਾਨ ਨਹੀਂ ਲੈ ਸਕਦੇ, ਕਿਉਂਕਿ ਜਿਹੜਾ ਮਨੁੱਖੀ ਜੀਵਨ ਹੈ, ਪਰਮੇਸ਼ਵਰ ਨੇ ਇਨਸਾਨ ਨੂੰ ਦਿੱਤਾ। ਮੈਂ ਸਮਝਦਾ ਕਿਸੇ ਵੀ ਇਨਸਾਨ ਦਾ ਹੱਕ ਨਹੀਂ ਆ ਵੀ ਕਿਸੇ ਦੀ ਜਾਨ ਲਵੇ। ਸੋ ਮੈਂ ਬੇਨਤੀ ਕਰਦਾ ਭਾਰਤ ਸਰਕਾਰ ਨੂੰ ਵੀ ਇਹਨਾਂ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ ਔਰ ਮਸੀਹ ਭਾਈਚਾਰਾ ਆਪਣੇ ਭਾਰਤ ਦੇਸ਼ ਦੇ ਨਾਲ ਆ, ਆਪਣੇ ਹਿੰਦੁਸਤਾਨ ਦੇ ਨਾਲ ਆ, ਆਪਣੇ ਸਾਰੇ ਭਾਈਚਾਰੇ ਦੇ ਨਾਲ ਆ। ਸੋ भारत देश हमारा है, भारत देश हमारा है, भारत देश हमारा है।
अगर आप Vishal Ramdasia channel को पहली बार देख रहे हैं तो अगर आपने अभी तक Vishal Ramdasia channel को सब्सक्राइब नहीं किया तो आप सब्सक्राइब कर सकते हैं, बेल आइकन को दबा सकते हैं कि हर वीडियो का नोटिफिकेशन आपके तक पहुंच सके।